ਸਿੱਖ ਧਰਮ ਦੀ ਹਰ ਗਤੀਵਿਦਿ ਅਤੇ ਗੁਰਬਾਣੀ ਵਾਸਤੇ ਹੁਣੇ ਸਬਸਕ੍ਰਾਈਬ ਕਰੋ Gurbani Akhand Bani ਅਤੇ ਨੋਟੀਫਿਕੇਸ਼ਨਸ ਵਾਸਤੇ ਬੈਲ ਨੂੰ ਰਿੰਗ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੇ, ਤੁਸੀਂ ਸਭ ਬਾਖੂਬੀ ਜਾਣਦੇ ਹੋ ਕਿ ਜਦੋਂ ਵੀ ਚੋਣਾਂ ਸਿਰ ਤੇ ਹੁੰਦੀਆਂ ਨੇ ਤਾਂ ਸਿਆਸੀ ਧਿਰਾਂ ਵੱਲੋਂ ਪਿੰਡਾਂ ਦੇ ਵਿੱਚ ਜਾਂ ਸ਼ਹਿਰਾਂ ਦੇ ਵਿੱਚ ਬਹੁਤ ਤਰ੍ਹਾਂ ਦੀਆਂ ਤਰਕੀਬਾਂ ਅਜਿਹੀਆਂ ਲਾਈਆਂ ਜਾਂਦੀਆਂ ਨੇ ਕਿ ਵੋਟਰਾਂ ਨੂੰ ਪ੍ਰਭਾਵਿਤ ਕੀਤਾ ਜਾਂਦਾ ਹੈ, ਲੁਭਾਇਆ ਜਾਂਦਾ ਹੈ ਵੋਟਰਾਂ ਨੂੰ ਆਪਣੇ ਤਰੀਕੇ ਦੇ ਨਾਲ ਕਿ ਵੋਟਾਂ ਉਹਨਾਂ ਦੇ ਹੱਕ ਦੇ ਵਿੱਚ ਪੈਣ। ਤੇ ਕੁਝ ਅਜਿਹਾ ਹੀ ਹੁਣ ਪੰਚਾਇਤੀ ਵੋਟਾਂ ਦੇ ਵਿੱਚ ਵੀ ਕੀਤਾ ਜਾ ਰਿਹਾ ਹੈ ਤੇ ਪਿੰਡ ਵਾਲਿਆਂ ਨੂੰ ਲੁਭਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਸੀ ਕੋਲਡ ਡਰਿੰਕ ਅਤੇ ਮਿਠਾਈਆਂ ਦੇ ਕੇ, ਪਰ ਪਿੰਡ ਵਾਲਿਆਂ ਨੇ ਬਹੁਤ ਵਧੀਆ ਤਰੀਕੇ ਦੇ ਨਾਲ ਸਬਕ ਸਿਖਾਇਆ ਉਹਨਾਂ ਆਗੂਆਂ ਨੂੰ ਜੋ ਚਾਹੁੰਦੇ ਸਨ ਕਿ ਵੋਟਾਂ ਉਹਨਾਂ ਦੇ ਹੱਕ ਦੇ ਵਿੱਚ ਪੈਣ। ਇਹ ਘਟਨਾ ਹੈ ਜੀ ਖੰਨਾ ਦੇ ਪਿੰਡ ਇਕੋਲਾਹਾ ਦੀ, ਜਿੱਥੇ ਦੇ ਲੋਕਾਂ ਨੇ ਇੱਕ ਮਿਸਾਲ ਪੇਸ਼ ਕੀਤੀ ਹੈ ਅਤੇ ਪਿੰਡ ਵਿੱਚ ਵੰਡੀਆਂ ਜਾਣ ਵਾਲੀਆਂ ਕੋਲਡ ਡਰਿੰਕ ਦੀਆਂ ਬੋਤਲਾਂ ਤੇ ਮਿਠਾਈਆਂ ਲਿਆ ਕੇ ਚੌਂਕ ਦੇ ਵਿੱਚ ਸੁੱਟ ਕੇ ਉਹਨਾਂ ਨੇ ਸਾਫ਼ ਤੌਰ ਤੇ ਕਿਹਾ ਕਿ ਸਾਡੀਆਂ ਵੋਟਾਂ ਵਿਕਾਊ ਨਹੀਂ ਹਨ।
ਤੇ ਆ ਕੇ ਜਦੋਂ ਅਸੀਂ ਗੇਟ ਖੋਲ੍ਹਿਆ ਸੁਬਾਹ 7 ਕੁ ਵਜੇ, ਤਾਂ ਸਾਡੇ ਦਰਵਾਜ਼ੇ ਦੇ ਮੂਹਰੇ ਜੀ ਇੱਕ ਮਠਿਆਈ ਦਾ ਡੱਬਾ ਜੀ ਅਤੇ ਇੱਕ ਠੰਡੇ ਦੀ ਬੋਤਲ ਅਤੇ ਉੱਤੇ ਤਰਲੋਚਨ ਸਿੰਘ ਜੋ ਸਰਪੰਚ ਖੜ੍ਹਾ ਸਾਡੇ ਪਿੰਡ ਦਾ ਉਮੀਦਵਾਰ, ਉਹਦੇ ਉੱਪਰ ਰੈਪਰ ਉਹਦੇ ਉੱਤੇ ਸੀਗਾ ਛਾਪਿਆ ਹੋਇਆ ਜੀ। ਅਤੇ ਜਦੋਂ ਮੈਂ ਦੇਖਿਆ ਜੀ, ਮੇਰਾ ਤਾਂ ਖੂਨ ਖੌਲ ਗਿਆ ਜੀ ਇੱਕ ਲੱਖ ਜਦੋਂ ਦੇਖਦੇ ਸਾਰੇ। ਦੇਖੋ, ਅੱਜ ਉਹ ਐਡਾ ਬੜਾ ਸ਼ਹੀਦੀ ਉਹ ਹੈ ਜੀ, ਆਹ ਇਹ ਮਠਿਆਈਆਂ ਵੰਡਦੇ ਨੇ ਜੀ, ਲੋਕਾਂ ਨੂੰ ਗੁੰਮਰਾਹ ਕਰ ਰਹੇ ਨੇ। ਠੀਕ ਹੈ ਜੀ, ਇੱਦਾਂ ਲੋਕਾਂ ਨੂੰ ਵੋਟਾਂ ਨਹੀਂ ਉਹ ਕਰ ਰਹੇ ਜਿਵੇਂ ਇਹ ਵੋਟਾਂ ਮੰਗ ਰਹੇ ਨੇ ਲੋਕਾਂ ਨੂੰ। ਇੱਦਾਂ 250-300 ਘਰ ਦੇ ਵਿੱਚ ਇੱਦਾਂ ਮਠਿਆਈਆਂ ਦਿੱਤੀਆਂ ਨੇ ਸਵੇਰੇ ਸਾਜਰੇ, ਕਿਸੇ ਨੇ ਫੜੀਆਂ ਨਹੀਂ ਜੀ, ਸਾਰਿਆਂ ਦੇ ਘਰੇ ਧੱਕੇ ਨਾਲ ਸਿੱਟ ਕੇ ਆਏ ਨੇ। ਠੀਕ ਹੈ ਜੀ।
ਤੁਹਾਨੂੰ ਲੱਗਦਾ ਵੀ ਇਹ ਵੋਟਾਂ ਖਰੀਦਣ ਲਈ ਰਿਸ਼ਵਤ ਦਿੱਤੀ ਜਾਂਦੀ ਰਹੀ ਹੈ?
ਰਿਸ਼ਵਤ ਦੇ ਰਹੇ ਨੇ ਜੀ।
ਨੰਬਰ ਵਾਰਡ ਆ, ਜਿਹਦੇ ਵਿੱਚ ਗਗਨਦੀਪ ਕੌਰ ਉਮੀਦਵਾਰ ਹੈਗੀ ਆ, ਉਹਦੇ ਘਰ ਵਾਲਾ ਠੰਡੇ ਦੀਆਂ ਬੋਤਲਾਂ ਤੇ ਬਰਫੀ ਦੇ ਡੱਬੇ ਧੱਕੇ ਨਾਲ ਮੰਨ ਲਓ ਸਾਡੇ ਘਰਾਂ ਦੇ ਵਿੱਚ ਸਿੱਟਦੇ ਸੀਗੇ।
ਕਿਹਦੇ ਹੱਕ 'ਚ ਵੋਟਾਂ ਮੰਗ ਕੇ ਗਏ ਨੇ ਉਹ?
ਉਹ ਮੰਨ ਲਓ ਵੀ ਆਪਣੇ ਹੱਕ ਦੇ ਵਿੱਚ ਮੰਗਦੇ ਸੀਗੇ, ਮੰਨ ਲਓ ਜਿਹੜੀ ਦੂਜੀ ਤਰਲੋਚਨ ਸਿੰਘ ਦੇ ਹੱਕ 'ਚ ਮੰਗਦੇ ਸੀਗੇ।
ਅੱਛਾ ਜੀ।
100-100 ਰੁਪਏ ਪਿੱਛੇ ਸਾਡੀ ਵੋਟ ਖਰੀਦਣ ਲਈ ਉਹ ਸਾਨੂੰ ਧੱਕਾਸ਼ਾਹੀ ਹੋ ਰਹੀ ਹੈ, ਇੱਕ ਧੱਕਾਸ਼ਾਹੀ 100 ਰੁਪਏ ਪਿੱਛੇ ਜਾਣੀ ਕਿ ਸਾਡੀ ਲੱਖਾਂ ਕਰੋੜਾਂ ਦੀ ਵੋਟ ਜਿਹੜੀ ਉਹ ਖਰੀਦ ਰਹੇ ਨੇ। ਇਹ ਧੱਕਾ ਹੀ ਆ, ਹੋਰ ਕੀ ਹੈ। ਗੁੰਮਰਾਹ ਕੀਤਾ ਜਾ ਰਿਹਾ ਜਿਹੜੇ ਪਿੰਡ ਦੇ ਥੋੜ੍ਹੇ ਜਿਹੇ ਅਨਪੜ੍ਹ ਲੋਕ ਨੇ ਜਾਂ ਜਿਨ੍ਹਾਂ ਨੂੰ ਨਹੀਂ ਪਤਾ, ਉਹਨਾਂ ਨੂੰ ਬਹਿਲਾ ਰਹੇ ਨੇ, ਫੁਸਲਾ ਰਹੇ ਨੇ, ਆਹ ਫੜੋ ਜੀ ਤੁਸੀਂ, ਆਹ ਫੜੋ, ਤੁਹਾਨੂੰ ਗਾਹਾਂ ਦੀ ਸ਼ੌਲ ਲੈ ਕੇ ਦੇਵਾਂਗੇ, ਕੋਟੀਆਂ, ਜੋ ਵੀ ਉਹ ਬਿਆਨਬਾਜ਼ੀ ਕਰ ਰਹੇ ਨੇ, ਬਹੁਤ ਗਲਤ ਬਿਆਨਬਾਜ਼ੀ ਕਰ
ਇਹ ਨਹੀਂ ਪਤਾ ਇੱਧਰ ਰਾਤ ਨੂੰ ਰੱਖ ਕੇ ਗਏ ਨੇ, ਦਿਨ ਨੂੰ ਰੱਖ ਕੇ ਗਏ ਨੇ।
ਠੀਕ ਹੈ ਜੀ।
ਸਵੇਰੀ ਲੈ ਕੇ ਆਏ ਨੇ ਮੇਰੇ ਘਰ ਪਰ।
ਅੱਛਾ ਜੀ।
ਮੈਂ ਉਹਨਾਂ ਨੂੰ ਰੋਕਿਆ ਵੀ ਸਾਨੂੰ ਲੋੜ ਨਹੀਂ ਹੈਗੀ ਇਹਦੀ।
ਠੀਕ ਹੈ ਜੀ।
ਠੀਕ ਹੈ ਨਹੀਂ, ਉਹ ਸਾਡੇ ਉੱਥੇ ਜਾਣੀ ਘਰ ਛੱਟ ਗਏ।
ਅੱਛਾ ਜੀ।
ਹਾਂਜੀ।
ਕੀ ਇਹ ਵੋਟਾਂ ਲੈਣ ਵਾਸਤੇ ਕਰਕੇ ਗਏ?
ਇਹ ਨਹੀਂ, ਵੋਟਾਂ ਵਾਸਤੇ ਹੀ ਚੱਲ ਰਹੇ ਨੇ ਚੌੜਾ ਜਿਹੜਾ ਰਾਤ ਦੇ ਵੋਟਾਂ ਦੇ ਚੱਕਰ ਆ, ਹੋਰ ਤਾਂ ਕੋਈ ਨਹੀਂ ਹੈਗਾ।
ਅੱਗੇ ਨਾ ਕਦੇ ਆ ਕੇ ਸਾਡੇ ਘਰੇ।
ਹਾਂਜੀ।
ਕੀ ਸਿੱਟ ਕੇ ਕੀ ਗਏ ਨੇ ਅੰਕਲ ਤੁਹਾਡੇ ਘਰੇ?
ਬਰਫੀ ਦਾ ਡੱਬਾ ਸੀ ਇੱਕ ਠੰਡੇ ਦੀ ਬੋਤਲ ਦੀ ਐਡੀ ਸਾਰੀ।
ਅੱਛਾ ਜੀ।
ਠੀਕ।
ਤੁਸੀਂ ਇਹ ਚੀਜ਼ਾਂ ਨੂੰ ਮਨਜ਼ੂਰ ਨਹੀਂ ਕੀਤਾ ਵੀ ਅਸੀਂ ਇਹਨਾਂ ਚੀਜ਼ਾਂ ਬੱਟੇ ਵੋਟਾਂ ਨਹੀਂ ਪਾਵਾਂਗੇ।
ਨਾ ਵੋਟਾਂ ਦਾ ਇਹ ਗੱਲ ਕਹਿ ਦੀ ਵੀ ਵੋਟ ਜਿੱਥੇ ਅਸੀਂ ਖੜੇ ਆ ਉੱਥੇ ਖੜੇ ਆ, ਕੋਈ ਸਾਨੂੰ ਇਹੀ ਦਾਰੂ ਦੀ ਲੋੜ ਨਹੀਂ, ਠੰਡੇ ਦੀ ਲੋੜ ਨਹੀਂ ਹੈਗੀ।
ਉਧਰ ਪੁਲਿਸ ਦਾ ਕਹਿਣਾ ਹੈ ਕਿ ਉਹਨਾਂ ਨੂੰ ਸ਼ਿਕਾਇਤ ਮਿਲ ਗਈ ਹੈ ਤੇ ਸ਼ਿਕਾਇਤ ਦੇ ਮੁਤਾਬਿਕ ਕਾਰਵਾਈ ਕੀਤੀ ਜਾਵੇਗੀ।
ਸਾਡੇ ਕੋਲ ਆਈ ਹੈ ਕੰਪਲੇਂਟ ਅਤੇ ਉਹ ਅਸੀਂ ਦੇਖ ਰਹੇ ਹੈਗੇ ਕੰਪਲੇਂਟ ਦੇ ਮੁਤਾਬਕ ਕੀ ਹੈ। ਜੋ ਲੀਗਲੀ ਕੋਈ ਜੇ ਕੰਪਲੇਂਟ ਸਹੀ ਹੋਈ ਤਾਂ ਲੀਗਲੀ ਜੋ ਕਾਰਵਾਈ ਹੋਊ ਕਾਨੂੰਨ ਮੁਤਾਬਕ ਕਰ ਦਿਆਂਗੇ।
ਗੁਰੂ ਪਿਆਰਿਓ, ਸਾਨੂੰ ਆਪ ਚਾਹੀਦਾ ਹੈ, ਚੋਣਾਂ ਚਾਹੇ ਜਿਹੜੀਆਂ ਮਰਜ਼ੀ ਹੋਣ, ਅਸੀਂ 5-500 ਰੁਪਏ ਪਿੱਛੇ, 100-100 ਰੁਪਏ ਪਿੱਛੇ ਆਪਣੀਆਂ ਵੋਟਾਂ ਵੇਚ ਦਿੰਦੇ ਹਾਂ। ਜਿਹੜੇ ਵੇਚਦੇ ਨੇ ਉਹਨਾਂ ਵਾਸਤੇ ਹੈ ਕਿ ਤੁਸੀਂ ਸਿਰਫ 500 ਜਾਂ 100 ਰੁਪਏ ਪਿੱਛੇ ਆਪਣੀਆਂ ਵੋਟਾਂ ਨਹੀਂ ਵੇਚਦੇ। ਆਪਣੇ ਇਲਾਕੇ ਦਾ ਚੰਗਾ ਭਵਿੱਖ ਬਣਾਉਣ ਵਾਸਤੇ ਤੁਹਾਨੂੰ ਚੰਗੇ ਨੁਮਾਇੰਦੇ ਚੁਣਨੇ ਚਾਹੀਦੇ ਨੇ, ਚੰਗੇ ਨੁਮਾਇੰਦਿਆਂ ਨੂੰ ਵੋਟ ਪਾ ਕੇ ਉਹਨਾਂ ਨੂੰ ਜਿਤਾਉਣਾ ਚਾਹੀਦਾ ਹੈ ਤਾਂ ਕਿ ਤੁਹਾਡੇ ਇਲਾਕੇ ਦੀ ਤਰੱਕੀ ਹੋ ਸਕੇ, ਤੁਹਾਡੇ ਸ਼ਹਿਰ ਦੀ ਤਰੱਕੀ ਹੋ ਸਕੇ, ਤੁਹਾਡੇ ਦੇਸ਼ ਦੀ ਤਰੱਕੀ ਹੋ ਸਕੇ। ਜੇਕਰ ਦੇਸ਼ ਤਰੱਕੀ ਕਰੇਗਾ, ਇਲਾਕਾ ਤਰੱਕੀ ਕਰੇਗਾ, ਤਾਂ ਹੀ ਕਿਤੇ ਨਾ ਕਿਤੇ ਤੁਸੀਂ ਵੀ ਤਰੱਕੀ ਜ਼ਰੂਰ ਕਰੋਗੇ। ਤੇ ਉਮੀਦ ਕਰਦੇ ਹਾਂ ਕਿ ਤੁਸੀਂ ਕੋਈ ਵੀ ਵੋਟਰ ਅਜਿਹਾ ਹੁਣ ਨਹੀਂ ਫੈਸਲਾ ਲਏਗਾ ਕਿਸੇ ਦੇ ਵੀ ਬਹਿਲਾਣ ਤੇ ਤੁਸੀਂ ਬਹਿਲ ਜਾਓ ਅਤੇ ਆਪਣੀਆਂ ਵੋਟਾਂ ਵੇਚ ਦਿਓ। ਵਿਚਾਰ ਚੰਗੇ ਲੱਗੇ ਹੁਣ ਵੀਡੀਓ ਲਾਈਕ ਤੇ ਸ਼ੇਅਰ ਜ਼ਰੂਰ ਕਰਨਾ। ਬਾਕੀ ਆਪਣੀਆਂ ਭਾਵਨਾਵਾਂ ਨੀਚੇ ਕਮੈਂਟਸ ਦੇ ਵਿੱਚ ਤੁਸੀਂ ਵਿਅਕਤ ਕਰ ਸਕਦੇ ਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਿੱਖ ਧਰਮ ਦੀ ਹਰ ਗਤੀਵਿਦਿ ਅਤੇ ਗੁਰਬਾਣੀ ਵਾਸਤੇ ਹੁਣੇ ਸਬਸਕ੍ਰਾਈਬ ਕਰੋ Gurbani Akhand Bani ਅਤੇ ਨੋਟੀਫਿਕੇਸ਼ਨਸ ਵਾਸਤੇ ਬੈਲ ਨੂੰ ਰਿੰਗ ਕਰੋ।